ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ ਕਦੇ ਗੋਇਲ ਸਾਹਿਬ ਦੇ ਰਜ਼ਾਇਨ ਦੀ ਗੱਲ ਕਰਦੇ ਨੇਗੇ ਕਦੇ ਕਦੇ ਕੰਮ ਨਹੀਂ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ ਚ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ ਜਿਹੜੀ ਤੁਸੀਂ ਜ਼ਮੀਨ ਬਾਈਬਾ ਸਾਹਿਬ ਪਿੰਡ ਫੁੱਲੜਾ ਚ ਹੱਦਬਸਤ ਨੰਬਰ 725 ਤਸੀਲਵਾ ਜ਼ਿਲ੍ਹਾ ਗੁਰਦਾਸਪੁਰ ਇੰਤਕਾਲ ਨੰਬਰ 2248 بروہ بسکہ نمبر پانچ سو سکاٹ پندرہ ست پچی بدلے پانچ لکھ پنتالی ہزار پہ پرچیز کی سوڑا پوائنٹ دس مرل سی باہک بیچی سی کی شاید تو سی پولنا جامو راجدیب کور پتنی نرمل پتر ددار سنگھ باہک چرنجیت ਬਾਜਬਾ ਪਤਨੀ ਪ੍ਰਤਾਪ ਬਾਜਬਾ ਪੁੱਤਰ ਸਤਲਾਮ ਸਿੰਘ ਬਾਜਬਾ ਨੇ ਖੇਵਡ ਨੰਬਰ 212 ਵਿੱਚੋਂ ਰਕਬਾ 5.9.5 ਬੈ ਹੋਇਆ ਹੈ ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ ਉਕਤ ਰਕਬਾ ਸਰ ਸਪੀਕਰ ਸਾਹਿਬ ਇੰਪੋਰਟੈਂਟ ਗੱਲ ਆ ਉਕਤ ਰਕਬਾ ਬਿਆਸ ਦਰਿਆ ਦੇ ਨਾਲ ਤੁਸੀ ਬੰਦੇ ਅੰਦਰ ਪੈਂਦਾ ਹੈ ਤੁਸੀ ਬੰਦੇ ਅੰਦਰ ਪੈਂਦਾ ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਤੁਸੀਂ ਬੰਦੇ ਅੰਦਰ ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈਗੀ 2025 ਚ ਮੈਂ ਦੱਸਦਾ ਦੱਸਦਾ 1 ਮਿੰਟ ਚੁੱਪ ਕਰੋ ਹੁਣ ਬਹਿ ਜਾਓ ਭਾਈ ਭਾਈ ਇਹਨਾਂ ਨੂੰ ਗੱਲ ਕਰਦੇ ਫਿਰ ਜਵਾਬ ਦੇ ਦਿਓ ਯੂਲ ਗੈਟ ਅ ਓਪਰਟੀ ਜੀ ਗੱਲ ਕਰਨ ਦਿਓ ਜੀ ਆਨਸਰ ਕਿਹੜੋਂ ਨਸ ਕੀਤਾ ਜਾਵੇ ਜੀ ਸਿਰਫ ਡੇਢ ਮਹੀਨਾ ਪਹਿਲਾਂ ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਦੀ ਆਉਣ ਵਾਲੇ ਇਹਦੇ ਅੰਦਰ ਰੇਤਾ ਆਉਣ ਵਾਲਾਗਾ ਇਦੇ ਅੰਦਰ ਰੇਤ ਆਊਗਾ ਰੇਤ ਦੀ ਮਾਈਨਿੰਗ ਆਊਗਾ ਮਿਸਟਰ ਬਾਜਵਾ ਖੜ ਦੇ ਇੱਕ ਮਿੰਟ ਇੱਕ ਮਿੰਟ ਮੈਂ ਝੂਠ ਹੀ ਬੋਲਦਾ ਆ ਛੱਡ ਦਿਓ ਸਪੀਕਰ ਸਾਹਿਬ ਆ ਸਪੀਕਰ ਸਾਹਿਬ ਡਿਸਆਉਂਡ ਕਰਦਾ ਗੱਲ ਕਰਨ ਦਿਓ ਗੱਲ ਕਰਨ ਦਿਓ ਤੁਸੀਂ ਜਵਾਬ ਦਿਓ ਪਲੀਜ਼ ਤੁਸੀਂ ਜਵਾਬ ਦਿਓ ਤੁਸੀਂ ਜਵਾਬ ਦਿਓ ਕੋਈ ਜਵਾਬ ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਖੜ ਜੋ ਇਹ ਦੇ ਦਿਓ ਡਿਸਆਉਂਡ ਕਰ ਦਿਓ ਦੱਸ ਦਿਓ ਇਹ ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ ਤੁਹਾਡੀ ਜ਼ਮੀਨ ਨਹੀਂ ਹੈਗੀ ਸਟੇਟਮੈਂਟ ਦਿਓ ਦਿਓ دیو تو اڈی بکری نے نہیں کھری تھی ہر وقت بی جے پی دے سپوکس مین بنے ہوں گے چپ کرو ایک منٹ ایک منٹ پلیز ہاؤس ویچ مریادہ بڑھا کے رکھی جاوے سو ہاؤس ویچ مریادہ بڑھا کے رکھی ایک منٹ منتری جی ایک منٹ منتری سردار پرتاز سنگھ باجوا جی you will have an opportunity to answer پلیز let him let him let him see what let him say what what he's

ਬਿਆਸ ਦਰਿਆ ਦੇ ਨਾਲ ਤੁਸੀਂ ਬੰਦੇ ਅੰਦਰ ਪੈਂਦਾ ਇਹ ਤੁਸੀਂ ਬੰਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਨੂੰਤ ਕੀ ਪੈਗੀ ਫਿਰ ਗੱਲ ਸੁਣੋ ਸਪੀਕਰ ਸਾਹਿਬ ਫਿਰ ਕਹਿੰਦੇ ਕਿ ਡਿਪਾਰਟਮੈਂਟ ਦਾ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਦੇ ਰਹੇਗੇ ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀਗੇ ਉਸ ਸਮੇਂ ਜੇਦੀ ਸਰਕਾਰ ਸੀ ਤੁਹਾਡੀ ਸੀ ਜ਼ਰਾਬ ਜ਼ਰਾਬ ਸਾਡੀ ਸਰਕਾਰ ਤੋਂ ਲਬੋੜਾ ਚੋ ਰਹੇ ਹੋ ਗੋਇਲ ਸਾਹਿਬ ਨੂੰ ਕੰਪੇਨਡ ਕਰਦੇ ਹੋਗੇ ਕਿ ਸਾਡੇ ਰੋਡ ਰੈਕ ਕੀਤਾ ਜਾਵੇ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ ਸਪੀਕਰ ਸਾਹਿਬ ਪਰਸਨਲ ਡਾਇਲੌਗ ਨਹੀਂ ਕੀਤਾ 1 ਕਰੋੜ 18 ਲੱਖ ਰੁਪਏ ਲਗਵਾ ਕੇ ਹੁਣ ਜਦੋਂ ਬਾਹਰ ਮਰੋੜਨ ਦੀ ਗੱਲ ਕਰਦੇ ਨੇਗੇ ਇਹ ਬਾਹਰ ਮਰੋੜ ਦਾ ਚੌਧਰ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਸਟ ਯਾਨੀ ਕਿ ਕਿਸਾਨ ਨੂੰ ਬਟਕ ਨਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਬੋਟਾ ਪ੍ਰਾਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ ਇਹ ਚਿਹਰਾ ਤੁਹਾਡਾ ਇਹ ਚਿਹਰਾ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੁਸੀਂ ਆਪਣੀ 10 ਏਕੜ ਜ਼ਮੀਨ ਜਿਹਨੂੰ ਤੁਸੀਂ ਆਪਣੇ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ ਉਹਦੇ ਉੱਤੇ 1 ਕਰੋੜ 18 ਲੱਖ ਰੁਪਈਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਨੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ ਇਹਦਾ ਮਤਲਬ ਤੁਸੀਂ ਤਾਂ ਤੁਸੀਂ ਜਿੰਨੇ ਮੈਂਬਰ ਸਹਿਬਾਨ ਤੁਹਾਡੇ ਬੋਲਦੇ ਨੇ ਹਰ ਸਮੇਂ ਕਹਿੰਦੇ 12000 ਕਰੋੜ ਰੁਪਇਆ ਹੁਣ ਕਹਿੰਦੇ 12000 ਕਰੋੜ ਰੁਪਇਆ ਅਸੀਂ ਤਾਂ ਆਉਣ ਨਾਲ ਆਨ ਬਿਆਫਾ ਭਾਜੀਪੀ ਗੱਲ ਕਰਦੇ ਆ ਮੇਰਾ ਕਹਿਣ ਦਾ ਭਾਪ ਸਪੀਕਰ ਸਾਹਿਬ 1 ਮਿੰਟ ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ ਰਨਿੰਗ ਕਮੈਂਟਰੀ ਬੰਦ ਕਰਾਓ ਤੁਸੀਂ ਚੇਅਰ ਨੂੰ ਡੈਸ ਕਰੋ ਸਪੀਕਰ ਸਾਹਿਬ ਬਾਜਵਾ ਸਾਹਿਬ ਤੁਸੀਂ ਬੈਠੋ ਮੇਰੀ ਇੱਕ ਗੁਜ਼ਾਰਿਸ਼ ਹੈ 1 ਮਿੰਟ ਮੰਤਰੀ ਜੀ 1 ਮਿੰਟ ਸਾਰੇ ਬਾਜਵਾ ਸਾਹਿਬ ਤੁਹਾਨੂੰ ਪੂਰਾ ਮੌਕਾ ਮਿਲੂਗਾ ਤੁਹਾਡਾ ਤੁਹਾਨੂੰ ਮੌਕਾ ਮਿਲ ਗਿਆ ਲੇਟਮ ਕੰਪਲੀਟ ਇਸ ਦੱਸੋ ਜੀ ਤੁਸੀਂ ਆਹਦੀ ਗੱਲ ਕੰਪਲੀਟ ਕਰੋ ਮੈਂ ਇਹ ਗੱਲ ਕਹਿਣਾ ਚਾਹਨਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਏ ਨੈਗਟਿਵ ਲੈ ਕੇ ਆਉਂਦੇ ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ ਚ 101 ਕਰੋੜ 18 ਲੱਖ ਰੁਪਇਆ ਲਾਤਾ ਜਿਸ ਪ੍ਰਾਪਰਟੀ ਤੁਸੀਂ ਪਲੀਜ਼

ਨੰਬਰ 1 ਜੇ ਕਿਸੇ ਤੁਸੀਂ ਪੱਥਰ ਲਾਇਆ ਤੁਹਾਡੀ ਸਰਕਾਰ ਨੇ ਲਾਇਆ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਇਆ ਐਕਸਾਈਜ਼ ਦਾ ਚੂਪ ਗਏ ਹੋ ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ ਤੁਹਾਡੀ ਬੀਜੇਪੀ ਦੀ ਗੱਲ ਹੈ ਐਸੇ ਗੱਲ ਕਰ ਤੈਨੂੰ ਛੱਡਿਆ ਐਸਾ ਕੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸਰ ਬੈਣੀ ਸੁਣੋ 1 ਸਵਾ ਕਰੋੜ ਰੁਪਇਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਇਕਸਾਈਜ਼ ਮਨੇ 70 ਕਰੋੜ ਰੁਪਇਆ ਹਰ ਡਿਸਿਲੀ ਕੋ ਲੈਂਦਾ 35 ਤੋਂ 40 ਕਰੋੜ ਰੁਪਇਆ ਤਾਂ ਕੱਲਾ ਡਿਸਿਲੀਆਂ ਕੋ ਕੰਦ ਬੈਠੋ ਬੈਠੋ ਜੀ ਆਪਣੇ ਚੀਮਾ ਜੀ ਮੇਰਾ ਖਿਆਲ ਆ ਆਪਾਂ ਇਹਨੂੰ ਨਾ ਝੂਠ ਦੇ ਕੋਈ ਇਹਨੂੰ ਆਪਸ ਵਿੱਚ ਨਾ ਬੜਾਓ ਜੇਨੂੰ ਡੈਸ ਕਰੋ ਜੇਨੂੰ ਡੈਸ ਕਰੋ ਮਿਸਟਰ ਬਾਦਵਾ ਮਿਸਟਰ ਬਾਦਵਾ 1 ਕਰੋੜ 18 ਲੱਖ ਰੁਪਇਆ ਕਾਂਗਰਸ ਟਾਈਮ ਲਗਿਆ ਸੀਗਾ ਕਾਂਗਰਸ ਦੇ ਸਮੇਂ ਜੇਨੂੰ ਡੈਸ ਕੀਤੇ ਜਾਵੇ ਬੋਲੀ ਜੇ ਨੇ ਯਾਰ ਹੈ ਕੀਰ ਨੂੰ ਲੁੱਟ ਦਿੱਤਾ ਜਾਵੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦੇ ਨੇ ਕਿਉਂ ਖਰੀਦੇ ਨੇ ਕਿਉਂਕਿ ਡੀ ਸੈਟਿੰਗ ਕਰਨੀਆਂ ਕਿਉਂ ਖਰੀਦੇ ਨੇ ਕਿਉਂਕਿ ਮਾਈਨਿੰਗ ਕਰਨੀਆਂ ਤੁਸੀਂ ਨਾ ਤੁਸੀਂ ਬਰਬਾਦ ਚਲੋ ਬੈਠੋ ਜੀ ਬਰਬਾਦ ਕੀਤਾਗਾ ਬੈਠੋ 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 ਛਾ ਝੂਠ ਬੋਲਰ ਤੋਂ ਸਵਾਏ ਮਿਸਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰਾਂ ਕਾਂਗਰਸ ਪਾਰਟੀ ਦਾ ਜਿਹੜਾ ਮੈਂ ਸਰ ਸੇ ਸਾਰੇ ਮਾਰਯੋਗ ਮੈਂਬਰਸ ਸਭਾ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਸਾਹਮਣੇ ਆਉਂਦੇ ਨੇ ਜਦੋਂ ਤੱਕ ਸਾਹਮਣੇ ਆਉਂਦੇ ਨੇ ਤੇ ਮਿਰਚਾਂ ਲੱਗਦੀਆਂ ਨੇ ਗਿਆ ਜੋ ਕੁਝ ਵੀ ਜਿਹਦੀ ਇਆਜ਼ਤ ਤੋਂ ਬਿਨਾਂ ਕਿਹਾ ਗਿਆ ਹੈ ਉਹ ਨਾ ਰਿਕਾਰਡ ਕੀਤਾ ਜਾਵੇ ਠੀਕ ਹੈ ਜੀ ਬੈਠੋ ਜੀ ਲੈ ਲਓ ਕਾਗਜ਼ 1 ਕਰੋੜ ਬਤਰੀ ਜੀ ਬੈਠੋ 1 ਕਰੋੜ 18 ਲੱਖ ਰੁਪਇਆ ਸਰਦਾਰ ਗੁਰਪ੍ਰੀਤ